YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਮੈਂ ਦੱਸਦਾ, ਅੱਜ ਸਾਡੀ ਸੀਰੀਜ਼ ਸੈਕਿੰਡ ਸਟਾਰਟ ਹੈ ਵਿਆਕਰਨ ਦੀ। ਸੀਰੀਜ਼ ਫਰਸਟ ਅਸੀਂ ਆਲਰੇਡੀ ਕਰ ਚੁੱਕੇ ਹਾਂ। ਪਹਿਲਾਂ ਤੇ ਤੁਹਾਨੂੰ ਇਹ ਗੱਲ ਦੱਸੀ ਜਾਵੇਗੀ ਕਿ ਅਸੀਂ ਕਿਹੜੇ ਕਿਹੜੇ Topic ਕਰ ਚੁੱਕੇ ਹਾਂ। ਕਿ ਅਸੀਂ ਪਹਿਲੀ ਵੀਡੀਓ ਸਾਡੀ ਜਿਹੜੀ ਸੀਰੀਜ਼ ਵਨ ਸੀਗੀ ਵਿਆਕਰਨ ਦੀ ਮੇਨ ਸੀਗੀ, ਉਹਦੇ ਵਿੱਚ ਅਸੀਂ ਕਿਹੜੇ ਕਿਹੜੇ Topic ਕਰ ਚੁੱਕੇ ਹਾਂ। ਅਗਰ ਗੱਲ ਕੀਤੀ ਜਾਵੇ ਵੀਡੀਓ ਫਸਟ ਦੀ, ਵੀਡੀਓ ਫਸਟ ਵਿੱਚ ਅਸੀਂ ਵਿਆਕਰਨ ਦੀ ਇਕਾਈਆਂ ਕੀਤੀਆਂ ਸੀਗੀਆਂ, ਜਿਹਦੇ ਵਿੱਚ ਅਸੀਂ Cover ਕੀਤਾ ਸੀਗਾ ਧੁਨੀ, ਵਾਵੰਸ਼, ਸ਼ਬਦ, ਵਾਕਾਂਸ਼, ਉਪਵਾਕ ਹੋਰ ਵਾਕ। ਇਹਨਾਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਸੀਗੀ ਕਿ ਵਿਆਕਰਨ ਇਕਾਈਆਂ ਕਿੱਦਾਂ ਬਣਦੀਆਂ, ਜਿਵੇਂ ਧੁਨੀ ਤੋਂ ਭਾਵਾਂਸ਼ ਬਣਦਾ ਹੈ, ਸ਼ਬਦ ਤੋਂ ਵਾਕਾਂਸ਼, ਵਾਕਾਂਸ਼ ਤੋਂ ਉਪਵਾਕ, ਵਾਕ ਉਪਵਾਕ ਤੋਂ ਵਾਕ ਕਿੱਦਾਂ ਬਣਦੇ ਹੈ। ਸੈਕਿੰਡ ਵੀਡੀਓ ਵਿੱਚ ਅਸੀਂ Cover ਕੀਤੀ ਸੀਗੀ ਧੁਨੀ, ਜਿਸ ਵਿੱਚ ਅਸੀਂ ਦੇਖਿਆ ਸੀਗਾ ਖੰਡੀ ਤੇ ਅਖੰਡੀ ਧੁਨੀ ਨੂੰ। ਠੀਕ ਹੈ, ਇਹਦੇ ਵਿੱਚ ਅਸੀਂ ਕੀਤਾ ਸੀਗਾ ਖੰਡੀ ਹੋਰ ਅਖੰਡੀ ਧੁਨੀ ਨੂੰ। ਖੰਡੀ ਧੁਨੀ ਨੂੰ ਤਿੰਨ ਤਰ੍ਹਾਂ ਨਾਲ ਵੰਡਿਆ ਗਿਆ ਸੀਗਾ। ਅਸੀਂ ਵੰਡਿਆ ਸੀਗਾ ਸਵਰ, ਵਿਅੰਜਨ ਹੋਰ ਅਰਧ ਸਵਰ ਨਾਲ। ਠੀਕ ਹੈ, ਉਸ ਤੋਂ ਬਾਅਦ ਅਸੀਂ Cover ਕੀਤੇ ਸੀਗੇ ਸਵਰ। ਠੀਕ ਹੈ, ਉਸ ਤੋਂ ਬਾਅਦ ਵੀਡੀਓ ਥਰਡ ਵਿੱਚ ਅਸੀਂ Cover ਕੀਤੇ ਸੀਗੇ ਸਵਰ, ਜਿਹਦੇ ਵਿੱਚ ਅਸੀਂ ਸਵਰ ਨੂੰ ਕੀਤਾ ਸੀਗਾ Cover ਜੀਭ ਦੀ ਸਥਿਤੀ ਦੇ ਅਕੋਰਡਿੰਗ, ਜੀਭ ਦੀ ਸਥਿਤੀ ਦੇ ਅਕੋਰਡਿੰਗ, ਜੀਭ ਦੀ ਉਚਾਈ ਦੇ ਅਕੋਰਡਿੰਗ, ਸਥਿਤੀ, ਉਚਾਈ, ਠੀਕ ਹੈ, ਉਸ ਤੋਂ ਬਾਅਦ ਬੁੱਲਾਂ ਦੇ ਅਕੋਰਡਿੰਗ ਕਿ ਸਵਰ ਕਿੱਦਾਂ ਬੋਲੇ ਜਾਂਦੇ ਆ। ਅਸੀਂ ਵਿਅੰਜਨ ਨੂੰ ਤਿੰਨ ਪਾਰਟ 'ਚ ਕਨਵਰਟ ਕੀਤਾ ਸੀਗਾ, ਕਿਉਂਕਿ ਵਿਅੰਜਨ ਵੇਲੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਕਨਫਿਊਜ਼ਨ ਰਹਿੰਦੀ ਹੈ। ਵਿਅੰਜਨ ਦੇ ਅਗਰ ਫਰਸਟ ਪਾਰਟ ਦੀ ਗੱਲ ਕੀਤੀ ਜਾਵੇ, ਪਹਿਲੇ ਪਾਰਟ ਵਿੱਚ ਇਹਦੇ ਉਚਾਰਨ ਸਥਾਨ ਦੱਸੇ ਸੀਗੇ, ਜਿਵੇਂ ਕੰਠੀ ਕਿਹੜੀਆਂ ਹੁੰਦੀਆਂ ਹਨ, ਤਾਲੂ ਵਾਲੀ ਕਿਹੜੀਆਂ ਹੁੰਦੀਆਂ ਹਨ। ਨੈਕਸਟ ਵੀਡੀਓ ਪੰਜ ਵਿੱਚ ਵਿਅੰਜਨ ਦਾ ਪਾਰਟ ਸੈਕਿੰਡ ਕੀਤਾ ਸੀਗਾ, ਜਿਹਦੇ ਵਿੱਚ ਅਸੀਂ ਸਘੋਸ਼, ਅਘੋਸ਼, ਅਲਪ ਪ੍ਰਾਣ ਔਰ ਮਹਾਪ੍ਰਾਣ ਵਾਲੀ ਗੱਲ ਕੀਤੀ ਸੀਗੀ, ਅਲਪ ਪ੍ਰਾਣ ਜਾਂ ਮਹਾਪ੍ਰਾਣ ਵਾਲੀ ਗੱਲ ਕੀਤੀ ਸੀਗੀ। ਔਰ ਇਹ ਵਾਲੀ ਵੀਡੀਓ ਅਸੀਂ ਸੇਮ ਟ੍ਰਿਕ ਨਾਲ ਕੀਤੀ ਸੀਗੀ, ਕਿਉਂਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਕਨਫਿਊਜ਼ਨ ਹੁੰਦੀ, ਸੁਘੋਸ਼ ਕਿਹੜਾ ਆਂਦਾ, ਅਘੋਸ਼ ਕਿਹੜਾ ਆਂਦਾ। ਠੀਕ ਹੈ, ਇਹ ਅਸੀਂ ਵਿਦ ਟ੍ਰਿਕ ਕੀਤਾ ਸੀਗਾ। ਵੀਡੀਓ ਛੇ ਵਿੱਚ ਅਸੀਂ ਇੰਡੀਆ ਰੁਕਾ ਰੁਕਾਵਟ ਦੇ ਦਾਇਰਾ ਕੀਤਾ ਸੀਗਾ, ਮਤਲਬ ਕਹਿਣ ਦਾ ਡੱਕਵੇਂ ਤੇ ਅਡੱਕਵੇਂ ਕਿਹੜੇ ਹੁੰਦੇ ਆ, ਡੱਕਵੇਂ ਤੇ ਅਡੱਕਵੇਂ ਕਿਹੜੇ ਹੁੰਦੇ ਆ। ਵੀਡੀਓ ਸੱਤ ਵਿੱਚ ਅਸੀਂ ਲੱਗਾ ਬਾਰੇ ਕੀਤਾ ਸੀਗਾ ਕਿ ਲੱਗਾ ਦਸ ਲੱਗਦੀਆਂ, ਕਿਹਨੂੰ ਲੱਗਦੀਆਂ, ਊੜੇ, ਐੜੇ, ਈੜੀ ਨੂੰ, ਔਰ ਕਿੰਨੀਆਂ ਕਿੰਨੀਆਂ ਲੱਗਦੀਆਂ, ਜੇ ਤਿੰਨ ਸੌ ਤਰਤਾਲੀ ਫਾਰਮੂਲਾ ਬਣਾ ਕੇ ਕੀਤਾ ਸੀਗਾ। ਵੀਡੀਓ ਅੱਠ ਵਿੱਚ ਅਸੀਂ ਲਗਾਖਰ ਕੀਤੇ ਸੀਗੇ, ਜਿਹਦੇ ਵਿੱਚ ਅਸੀਂ ਕੀਤਾ ਸੀਗਾ ਬਿੰਦੀ, ਟਿੱਪੀ, ਅੱਧਕ, ਇਹਦੇ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਸੀਗੀ। ਅਗਰ ਨੈਕਸਟ ਗੱਲ ਕੀਤੀ ਜਾਵੇ, ਵੀਡੀਓ ਨੌਂ ਦੀ ਗੱਲ ਕੀਤੀ ਜਾਵੇ, ਵੀਡੀਓ ਨੌਂ ਵਿੱਚ ਅਸੀਂ Cover ਕੀਤੀ ਸੀਗੀ ਲਿਪੀ।
ਲਿਪੀ ਮਤਲਬ ਕਿ ਲਿਪੀ ਕਦੋਂ ਆਈ, ਕਿੱਦਾਂ ਬਣੀ, ਸਾਡੀ ਪੰਜਾਬੀ ਲਿਪੀ ਕਿਹੜੀ ਹੈ, ਹਿੰਦੀ ਲਿਪੀ ਕਿਹੜੀ, ਇੰਗਲਿਸ਼ ਲਿਪੀ ਕਿਹੜੀ ਹੈ। ਉਸ ਤੋਂ ਬਾਅਦ ਵੀਡੀਓ ਟੈਂਥ ਵਿੱਚ ਅਸੀਂ ਕਵਰ ਕੀਤਾ ਸੀਗਾ ਗੁਰਮੁਖੀ ਲਿਪੀ, ਕਿ ਗੁਰਮੁਖੀ ਲਿਪੀ ਦੀ ਹੋਂਦ ਕਦੋਂ ਆਈ, ਇਹਦੇ ਅੰਦਰ ਕਿਹੜੀ ਕਿਹੜੀ ਲਿਪੀ ਆਉਂਦੀਆਂ, ਇਹਨਾਂ ਨੂੰ ਗੁਰੂ ਦੀ ਲਿਪੀ ਕਿਉਂ ਕਿਹਾ ਜਾਂਦਾ ਹੈ, ਪੂਰੀ ਤਰ੍ਹਾਂ ਇਹਨੂੰ ਡਿਟੇਲ ਵਿੱਚ ਕੀਤਾ ਸੀਗਾ। ਨੈਕਸਟ ਅਸੀਂ ਭਾਸ਼ਾ ਨੂੰ ਪਾਰਟ ਤਿੰਨ ਵਿੱਚ ਵੰਡਿਆ ਸੀਗਾ, ਕਿਉਂਕਿ ਇਹ Topic ਬਹੁਤ ਹੀ ਇੰਪੋਰਟੈਂਟ ਔਰ ਲੈਂਥੀ ਸੀਗਾ। ਭਾਸ਼ਾ ਦੇ ਫਸਟ ਪਾਰਟ ਵਿੱਚ ਅਸੀਂ ਸਿਰਫ ਜਾਣਕਾਰੀ ਪ੍ਰਾਪਤ ਕੀਤੀ ਸੀਗੀ, ਇਨਫੋਰਮੇਸ਼ਨ ਲਈ ਸੀਗੀ ਕਿ ਭਾਸ਼ਾ ਕਹਿੰਦੇ ਕਿਹਨੂੰ ਹੈ। ਭਾਸ਼ਾ ਦੇ ਪਾਰਟ ਵਨ 'ਚ ਅਸੀਂ ਜਾਣਕਾਰੀ ਲਈ ਸੀਗੀ। ਪਾਰਟ ਭਾਸ਼ਾ ਟੂ ਵਿੱਚ ਅਸੀਂ ਇਹਦੇ ਅਲੱਗ-ਅਲੱਗ ਨਿਯਮਾਂ ਦੀ ਗੱਲ ਕੀਤੀ ਸੀਗੀ ਕਿ ਭਾਸ਼ਾ ਦੇ ਨਿਯਮ ਕੀ ਹੈ। ਭਾਸ਼ਾ ਪਾਰਟ ਥਰਡ ਵਿੱਚ ਅਸੀਂ ਰਾਜ ਭਾਸ਼ਾ, ਉਪਭਾਸ਼ਾ ਇਹਦੇ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਸੀਗੀ। ਵੀਡੀਓ ਚੌਦਾਂ ਵਿੱਚ ਅਸੀਂ ਟਕਸਾਲੀ ਭਾਸ਼ਾ ਕੀਤੀ ਸੀਗੀ। ਵੀਡੀਓ ਪੰਦਰਾਂ ਵਿੱਚ ਅਸੀਂ ਉਪਭਾਸ਼ਾ ਨੂੰ ਤਿੰਨ ਪਾਰਟ ਵਿੱਚ ਵੰਡਿਆ ਸੀਗਾ। ਉਪਭਾਸ਼ਾ ਦੇ ਪਾਰਟ ਵਨ ਨੂੰ ਮਾਝੀ ਵਿੱਚ ਵੰਡਿਆ ਸੀਗਾ। ਕੁਝ ਬੱਚਿਆਂ ਦੇ ਕਮੈਂਟ ਵੀ ਆਏ ਸੀਗੇ ਕਿ ਮੈਮ, ਤੁਸੀਂ ਬਹੁਤ ਹੀ ਜ਼ਿਆਦਾ ਮਾਝੀ ਨੂੰ ਡਿਟੇਲ ਵਿੱਚ ਕਰਵਾਇਆ। ਮੈਂ ਮਾਝੀ ਨੂੰ ਇਸ ਕਰਕੇ ਜ਼ਿਆਦਾ ਡਿਟੇਲ ਵਿੱਚ ਕਰਵਾਇਆ ਸੀ ਕਿਉਂਕਿ ਇਹ ਬਹੁਤ ਹੀ ਇੰਪੋਰਟੈਂਟ ਹੈ, ਕਿਉਂਕਿ ਸਾਡੀ ਬੁੱਕਸ ਵਗੈਰਾ ਇੱਥੇ ਲਿਖੀਆਂ ਗਈਆਂ, ਸਾਡੀ ਖੁਦ ਦੀ ਭਾਸ਼ਾ ਹੀ ਮਾਝੀ ਹੈ, ਇਸ ਕਰਕੇ ਇਹਨੂੰ ਜ਼ਿਆਦਾ ਹੀ ਡਿਟੇਲ ਵਿੱਚ ਕਰਾਇਆ ਸੀਗਾ। ਵੀਡੀਓ ਸੋਲਾਂ ਵਿੱਚ ਉਪਭਾਸ਼ਾ ਪਾਰਟ ਟੂ ਵਿੱਚ ਪੁਆਧੀ ਅਤੇ ਦੁਆਬੀ ਕਰਵਾਇਆ ਸੀਗਾ ਔਰ ਲਾਸਟ ਵਿੱਚ ਸਾਰੇ ਹੀ ਜਿਹੜੇ ਆਉਂਦੇ ਸੀ, ਪੋਠੋਹਾਰੀ, ਕਾਂਗੜੀ, ਸਾਰੇ ਹੀ ਜ਼ਿਆਦਾ ਬੇਰੀ, ਸਾਰੇ ਹੀ ਇਹਦੇ ਵਿੱਚ ਕਵਰ ਕਰਵਾਏ ਸੀਗੇ। ਬੱਚੇ, ਇਹ ਸੀਗਾ ਤੁਹਾਡਾ Series ਵਨ, ਜਿਹਦੇ ਵਿੱਚ ਅਸੀਂ ਇਹ ਵਾਲਾ Topic cover ਕਰ ਚੁੱਕੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਸਭ ਬੱਚਿਆਂ ਦਾ ਕੰਮ ਇਹ ਬਣਦਾ ਹੈ, ਅਗਰ ਮੇਰੇ ਅਕੋਰਡਿੰਗ ਤੇ ਮੈਂ Series ਵਨ ਨੂੰ ਕੰਪਲੀਟ ਕਰਵਾ ਦਿੱਤਾ ਵਿਆਕਰਨ, ਅਗਰ ਕੋਈ Topic ਪੈਂਡਿੰਗ ਰਹਿੰਦਾ ਹੈ, ਅਗਰ ਤੁਹਾਨੂੰ ਲੱਗਦਾ ਕਿ ਮੈਮ ਨੇ ਇਹ ਵਾਲਾ Topic ਵਿਆਕਰਨ ਦੇ ਅੰਦਰ ਨਹੀਂ ਕਰਵਾਇਆ, ਠੀਕ ਹੈ, ਤੇ ਪਲੀਜ਼ ਮੈਨੂੰ ਇੱਕ ਵਾਰੀ ਕਮੈਂਟ ਦੱਸ ਦਿਓ ਕਰਕੇ ਕਿ ਮੈਮ, ਸਾਡਾ ਇਹ ਵਾਲਾ Topic ਰਹਿੰਦਾ ਹੈ, ਸਾਨੂੰ ਜਾਂ ਸਮਝ ਨਹੀਂ ਆਇਆ। ਅਗਰ ਤੁਸੀਂ ਮੇਰੀ ਇਹ ਵਾਲੀ ਸਤਾਰਾਂ ਵੀਡੀਓ ਨੂੰ ਮੇਰੀ ਸਤਾਰਾਂ ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਵੋਗੇ, ਗਰੰਟੀ ਹੈ ਇਸ ਤੋਂ ਬਾਅਦ ਪੇਪਰ 'ਚ ਕੁਝ ਵੀ ਨਹੀਂ ਆਏਗਾ। ਅਗਰ ਤੁਸੀਂ ਇਹ ਸਤਾਰਾਂ ਵੀਡੀਓ ਦੇਖ ਲੋਗੇ, ਇਹ same as like a paid course ਵਾਂਗੂ ਕਰਵਾਈ ਦੀਆਂ, ਠੀਕ ਹੈ, ਐ ਨਹੀਂ ਕਿ ਫਟਾਫਟ ਕਰਤੇ ਰਿਹਾ, ਠੀਕ ਹੈ। ਅਗਰ ਤੁਸੀਂ ਸਤਾਰਾਂ ਵੀਡੀਓ ਚੰਗੀ ਤਰ੍ਹਾਂ ਦੇਖ ਲਵੋਗੇ, ਪੇਪਰ 'ਚ ਇਸ ਤੋਂ ਬਾਅਦ ਕੁਝ ਨਹੀਂ ਆਏਗਾ, ਇੰਨੀ ਗਰੰਟੀ ਮੇਰੀ ਹੈ। ਹੁਣ ਸਾਡਾ ਨੈਕਸਟ ਨੈਕਸਟ ਚੱਲੇਗਾ, ਸਾਡਾ ਸੀਰੀਜ਼ ਸੈਕਿੰਡ ਚੱਲੇਗੀ, ਜਿਸ ਵਿੱਚ ਅਸੀਂ ਕਵਰ ਕਰਾਂਗੇ ਵਿਆਕਰਨ ਦੀ ਸੀਰੀਜ਼ ਸੈਕਿੰਡ ਰਹੇਗੀ। ਇਹਦੇ ਵਿੱਚ ਕਵਰ ਹੋਏਗਾ ਜਿੱਦਾਂ ਨਾਮ, ਪੜਨਾਮ, ਇਹ ਸਭ ਕੁਝ ਕਵਰ ਹੋਏਗਾ। ਸੀਰੀਜ਼ ਸੈਕਿੰਡ ਵਿੱਚ ਅਸੀਂ ਕਵਰ ਕਰਾਂਗੇ ਸ਼ਬਦ ਬੋਧ, ਕਿ ਸ਼ਬਦ ਬੋਧ ਕਹਿੰਦੇ ਕਿਹਨੂੰ ਹੈ। ਚਲੋ ਫਿਰ ਸਟਾਰਟ ਕਰੀਏ ਅਸੀਂ ਆਪਣਾ ਅੱਜ ਦਾ Topic ਸ਼ਬਦ ਬੋਧ। ਅਗਰ ਸ਼ਬਦ ਬੋਧ ਦੀ ਗੱਲ ਕੀਤੀ ਜਾਵੇ, ਧੁਨੀਆਂ, ਲੱਗਾਂ ਅਤੇ ਲਗਾਖਰਾਂ ਦੇ ਸੁਮੇਲ ਤੋਂ ਸ਼ਬਦ ਬਣਦਾ ਹੈ। ਪੇਪਰ 'ਚ ਆ ਸਕਦਾ ਹੈ ਸ਼ਬਦ ਕਿੱਥੋਂ ਬਣਦਾ ਹੈ, ਯਾਦ ਰੱਖਣਾ, ਧੁਨੀਆਂ ਪਲੱਸ ਲੱਗਾ ਪਲੱਸ ਲਗਾਖਰਾਂ, ਤਿੰਨਾਂ ਨੂੰ ਅਗਰ ਤੁਸੀਂ ਜੋੜ ਦੇਵੋਗੇ ਸ਼ਬਦ ਬਣੇਗਾ। ਜਿਵੇਂ ਕੱਕਾ ਲੱਲਾ ਮੰਮਾ, ਅਗਰ ਮੈਂ ਕੱਕਾ ਲੱਲਾ ਮੰਮਾ, ਇਹ ਦੇਖੋ, ਇਹ ਮੇਰੀ ਅਲੱਗ-ਅਲੱਗ ਧੁਨੀ ਹੈ, ਅਗਰ ਮੈਂ ਇਹਨਾਂ ਨੂੰ ਜੋੜਦਾ ਤੇ ਮੇਰੇ ਕੋਲ ਇੱਕ ਸ਼ਬਦ ਕੀ ਬਣ ਗਿਆ? ਕਲਮ। ਮਤਲਬ ਕਿ ਧੁਨੀਆਂ, ਲੱਗਾ, ਲਗਾਖਰਾਂ। ਧੁਨੀਆਂ ਮਤਲਬ ਜਿਹੜੀ ਆਵਾਜ਼ਾਂ ਹੈ, ਜਿਵੇਂ ਕੱਕਾ ਲੱਲਾ ਮੰਮਾ। ਲੱਗਾ ਮਤਲਬ ਜਿਹੜੀ ਮਾਤਰਾ ਹੈ, ਆ ਈ ਊ। ਲਗਾਖਰ ਮਤਲਬ ਬਿੰਦੀ, ਟਿੱਪੀ, ਅੱਧਕ। ਜਦੋਂ ਮੈਂ ਇਹਨਾਂ ਤਿੰਨਾਂ ਦਾ ਮੇਲ ਕਰ ਦਿੰਦੀ ਹਾਂ, ਮੇਰੇ ਕੋਲ ਕੀ ਬਣਦਾ ਹੈ? ਮੇਰੇ ਕੋਲ ਬਣਦਾ ਸ਼ਬਦ।
ਅੱਖਰਾਂ ਦੇ ਇਸ ਇਕੱਠ ਨੂੰ ਸ਼ਬਦ ਆਖਦੇ ਹਨ, ਜਿਸ ਰਾਹੀਂ ਕਿਸੇ ਮਨੁੱਖ, ਵਸਤੂ ਜਾਂ ਭਾਵ ਦਾ ਅਰਥ ਪ੍ਰਗਟ ਹੁੰਦਾ ਹੈ। ਸਭ ਨੂੰ ਪਤਾ ਕਿੱਦਾਂ ਹੁੰਦਾ ਹੈ। ਹੁਣ ਪੰਗਾ ਕਿੱਥੇ ਆਉਂਦਾ ਹੈ? ਬੱਚੇ ਸਭ ਕੁਝ ਕਰਕੇ ਚੱਲ ਜਾਂਦੇ ਆ, ਬੱਚੇ ਨੂੰ ਪਤਾ ਹੈ ਕਿ ਸਾਰਥਕ ਔਰ ਨਿਰਾਰਥਕ ਸ਼ਬਦ ਹੁੰਦੇ ਆ, ਬਟ ਹੁੰਦੇ ਕਿਹਦੇ ਆ? ਯਾਦ ਰੱਖਣਾ, ਮੂਲ ਰੂਪ ਵਿੱਚ। ਅਗਰ ਪੇਪਰ 'ਚ ਪੁੱਛਿਆ ਜਾਵੇਗਾ ਮੂਲ ਰੂਪ ਦੇ ਪੱਖੋਂ ਕਿੰਨੇ ਤਰ੍ਹਾਂ ਦੇ ਹੁੰਦੇ ਆ, ਤੁਸੀਂ ਯਾਦ ਰੱਖਣਾ ਦੋ ਤਰ੍ਹਾਂ ਦੇ, ਕਿਉਂਕਿ ਸਭ ਬੱਚੇ ਇਸ ਗੱਲ ਤੇ ਬਹੁਤ ਹੀ ਜ਼ਿਆਦਾ ਕਨਫਿਊਜ਼ਿੰਗ 'ਚ ਰਹਿੰਦੇ ਆ ਕਿ ਮੂਲ ਰੂਪ 'ਚ ਕਿਹਦੇ ਆ, ਕਿੱਦਾਂ ਕਿਹਦੇ ਆ। ਅਗਰ ਸਿੰਪਲੀ ਪੁੱਛਿਆ ਜਾਵੇਗਾ ਮੂਲ ਰੂਪ 'ਚ, ਮੂਲ ਰੂਪ 'ਚ ਸ਼ਬਦ ਜਿਹੜੇ ਆ ਉਹ ਦੋ ਤਰ੍ਹਾਂ ਦੇ ਹੁੰਦੇ ਆ। ਪੇਪਰ 'ਚ ਨਾ ਸਾਰਥਕ ਨਿਰਾਰਥਕ ਵੀ ਪੁੱਛ ਸਕਦੇ ਆ ਔਰ ਪੇਪਰ 'ਚ ਸਿੰਪਲੀ ਕਹਿ ਸਕਦੇ ਕਿ ਮੂਲ ਰੂਪ 'ਚ ਕਿਹੜੇ ਕਿਹੜੇ, ਤੁਸੀਂ ਯਾਦ ਰੱਖਣਾ ਸਾਰਥਕ ਤੇ ਨਿਰਾਰਥਕ, ਕਿਉਂਕਿ ਬੱਚੇ ਬਹੁਤ ਹੀ ਕਨਫਿਊਜ਼ ਹੁੰਦੇ ਆ ਅੱਜ। ਅਗਰ ਮੂਲ ਰੂਪ ਦੀ ਗੱਲ ਕੀਤੀ ਜਾਵੇ, ਉਹਦੇ ਵਿੱਚ ਕਿਹੜੇ ਕਿਹੜੇ ਆਉਂਦੇ ਆ? ਸਾਰਥਕ ਤੇ ਨਿਰਾਰਥਕ ਆਉਂਦੇ ਆ। ਠੀਕ ਹੈ ਬੱਚੇ, ਇਹ ਥੋੜਾ ਮੇਨ ਸੀਗਾ, ਇਹ ਯਾਦ ਰੱਖਣਾ ਤੇ ਮੇਨ ਲਾਈਨ ਹੈ ਮੂਲ ਰੂਪ 'ਚ। ਅਗਰ ਗੱਲ ਕੀਤੀ ਜਾਵੇ ਇਹਦੇ ਬਾਰੇ, ਹੁਣ ਸ਼ਬਦ ਬਹੁਤ ਕਲੀਅਰ ਹੋ ਗਿਆ ਕਿ ਜਦੋਂ ਵੀ ਅਸੀਂ ਅੱਖਰਾਂ ਧੁਨੀਆਂ ਦਾ ਮੇਲ ਕਰ ਦਿੰਦੇ ਆ, ਉੱਥੋਂ ਸਾਡੇ ਸ਼ਬਦ ਬਣ ਜਾਂਦੇ ਆ। ਠੀਕ ਹੈ, ਉੱਥੋਂ ਸਾਡੇ ਸ਼ਬਦ ਬਣ ਜਾਂਦੇ ਆ। ਬਟ ਅਗਰ ਗੱਲ ਕੀਤੀ ਜਾਵੇ ਸ਼ਬਦ ਭੇਦ ਦੀ, ਅਗਰ ਪੇਪਰ 'ਚ ਡੈਫੀਨੇਸ਼ਨ ਆ ਗਈ ਕਿ ਸ਼ਬਦ ਭੇਦ ਕਿਹਨੂੰ ਕਹਿੰਦੇ ਆ, ਅਗਰ ਇਸ ਡੈਫੀਨੇਸ਼ਨ ਦੀ ਗੱਲ ਕੀਤੀ ਜਾਵੇ, ਇਹਦੀ ਡੈਫੀਨੇਸ਼ਨ ਲਿਖ ਲਓ, ਸ਼ਬਦ ਭਾਸ਼ਾ ਦੀ ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਯੁਕਤ ਇਕਾਈ ਹੈ। ਠੀਕ ਹੈ, ਜਿਹੜੀ ਸ਼ਬਦ ਹੈ ਉਹ ਭਾਸ਼ਾ ਦੀ ਛੋਟੀ ਤੋਂ ਛੋਟੀ, ਨਿੱਕੀ ਤੋਂ ਨਿੱਕੀ ਅਰਥਯੁਕਤ ਇਕਾਈ ਹੈ, ਜਿਹਨੂੰ ਅਸੀਂ ਕੀ ਕਹਿੰਦੇ ਆ? ਜਿਹਨੂੰ ਅਸੀਂ ਸ਼ਬਦ ਭੇਦ ਕਹਿੰਦੇ ਹਾਂ। ਠੀਕ ਹੈ, ਤਾਂ ਡੈਫੀਨੇਸ਼ਨ ਇੰਪੋਰਟੈਂਟ ਬਣ ਜਾਂਦੀ ਹੈ, ਤੁਹਾਨੂੰ ਮੈਂ ਇਸ ਕਰਕੇ ਲਿਖਵਾਤੀ ਹੈ। ਠੀਕ ਹੈ ਬੱਚੇ, ਅਗਰ ਨੈਕਸਟ ਮੂਵ ਕਰੀਏ, ਅਗਰ ਨੈਕਸਟ ਦੇਖਿਆ ਜਾਵੇਗਾ ਸਾਰਥਕ ਔਰ ਨਿਰਾਰਥਕ ਸ਼ਬਦ ਕਹਿੰਦੇ ਕਿਹਨੂੰ ਆ? ਤੁਹਾਨੂੰ ਪਹਿਲਾਂ ਦੱਸਿਆ, ਸਾਰਥਕ ਔਰ ਨਿਰਾਰਥਕ ਨੂੰ ਕਿਹਦੇ ਅਕੋਰਡਿੰਗ ਵੰਡਿਆ ਗਿਆ ਹੈ? ਸਾਰਥਕ ਔਰ ਨਿਰਾਰਥਕ ਨੂੰ ਮੂਲ ਰੂਪੀ ਦੇ ਅਕੋਰਡਿੰਗ ਵੰਡਿਆ ਗਿਆ ਹੈ। ਉਹ ਸ਼ਬਦ ਹਨ ਜਿਨ੍ਹਾਂ ਦਾ ਕੋਈ ਅਰਥ ਹੁੰਦਾ ਹੈ ਅਤੇ ਜਿਨ੍ਹਾਂ ਸ਼ਬਦਾਂ ਰਾਹੀਂ ਕਿਸੇ ਮਨੁੱਖ, ਵਸਤੂ ਜਾਂ ਕੰਮ ਵੱਲ ਸੰਕੇਤ ਕੀਤਾ ਜਾਂਦਾ ਹੈ। ਠੀਕ ਹੈ, ਉਹ ਕਿਹੜੇ ਹੁੰਦੇ? ਸਾਰਥਕ, ਜਿਹਦਾ ਕੋਈ ਅਰਥ ਹੋਵੇ। ਨਿਰਾਰਥਕ ਸ਼ਬਦ ਕਿਹੜੇ ਹੁੰਦੇ ਆ? ਜਿਹਦਾ ਦਾ ਕੋਈ ਅਰਥ ਨਾ ਹੋਵੇ। ਉਹ ਸ਼ਬਦ ਹਨ ਜਿਨ੍ਹਾਂ ਦਾ ਆਪਣਾ ਕੋਈ ਅਰਥ ਨਹੀਂ ਹੁੰਦਾ, ਪਰੰਤੂ ਸਾਰਥਕ ਸ਼ਬਦਾਂ ਦੇ ਨਾਲ ਆ ਕੇ ਉਹਨਾਂ ਦਾ ਅਰਥ ਜਿਹੜਾ ਹੈ ਵਿਸਤਾਰ ਹੋ ਜਾਂਦਾ ਹੈ। ਮਤਲਬ ਕਹਿਣ ਦਾ ਕਿ ਜਿਹੜੇ ਨਿਰਾਰਥਕ ਸ਼ਬਦ ਹੈ ਉਹ ਸਾਰਥਕ ਤੋਂ ਬਿਨਾਂ ਨਹੀਂ ਆਉਂਦੇ। ਠੀਕ ਹੈ, ਇਹਦੇ ਨਾਲ ਸਾਰਥਕ ਚਾਹੀਦਾ ਹੀ ਚਾਹੀਦਾ ਹੈ। ਜਿਵੇਂ ਪਾਣੀ ਧਾਣੀ, ਪਾਣੀ ਦਾ ਤੇ ਅਰਥ ਹੈ ਪਾਣੀ ਤੇ ਪੀਣ ਵਾਲਾ, ਧਾਣੀ ਦਾ ਕੋਈ ਅਰਥ ਨਹੀਂ ਹੈ। ਪੇਪਰ 'ਚ ਕੀ ਕਰਨਗੇ? ਉਹ ਪੁੱਛ ਲੈਣਗੇ ਪਾਣੀ ਧਾਣੀ ਚੋਂ ਸਾਰਥਕ ਕੌਣ ਹੈ? ਪਾਣੀ ਕੌਣ ਹੈ? ਸਾਰਥਕ। ਧਾਣੀ ਕੌਣ ਹੈ? ਨਿਰਾਰਥਕ। ਇਹ ਚੀਜ਼ ਯਾਦ ਰੱਖਣੀ ਹੈ, ਨਿਰਾਰਥਕ।
ਰੋਟੀ ਦਾ ਅਰਥ ਹੈ, ਰਾਟੀ ਦਾ ਕੋਈ ਅਰਥ ਨਹੀਂ। ਕੱਪੜੇ ਦਾ ਅਰਥ ਹੈ, ਕੱਪੜੇ ਦਾ ਅਰਥ ਹੁੰਦਾ, ਕੱਪੜੇ ਕੋਈ ਅਰਥ ਨਹੀਂ ਹੁੰਦਾ, ਠੀਕ ਹੈ। ਜਿਵੇਂ ਪਾਣੀ, ਰੋਟੀ, ਕੱਪੜਾ ਸਾਰਥਕ ਹਨ, ਇਹ ਸਾਰੇ ਸਾਰਥਕ ਹਨ। ਬਾਕੀ ਪਕੜਾ ਇਹ ਮਤਲਬ ਨਹੀਂ ਬਣਿਆ, ਠੀਕ ਹੈ। ਨਿਰਾਰਥਕ ਸ਼ਬਦ ਆਮ ਬੋਲਚਾਲ ਭਾਸ਼ਾ ਵਾਸਤੇ ਬਣਾਏ ਜਾਂਦੇ ਹਨ। ਅਗਰ ਪੇਪਰ 'ਚ ਪੁੱਛਿਆ ਜਾਵੇਗਾ ਕਿ ਜਿਹੜੇ ਵੀ ਨਿਰਾਰਥਕ ਸ਼ਬਦ ਹੈ, ਇਹ ਕਿਹੜੀ ਭਾਸ਼ਾ 'ਚ ਆਉਂਦੇ ਆ? ਟਕਸਾਲੀ 'ਚ ਆਉਂਦੇ ਆ, ਕਿਤਾਬੀ ਆਉਂਦੇ, ਕਿਹੜੇ 'ਚ ਆਉਂਦੇ? ਤੁਸੀਂ ਯਾਦ ਰੱਖਣਾ, ਆਮ ਬੋਲਚਾਲ ਵਾਸਤੇ ਆਉਂਦਾ, ਨਾ ਕਿ ਕਿਤਾਬਾਂ 'ਚ ਆਉਂਦੇ। ਕਦੀ ਕਿਤਾਬਾਂ 'ਚ ਲਿਖਿਆ ਹੋਏਗਾ ਕਿ ਉਹ ਮਨਦੀਪ ਨੇ ਪਾਣੀ ਤਾਂ ਨਹੀਂ ਪੀਤਾ, ਨਹੀਂ ਲਿਖਿਆ ਹੁੰਦਾ, ਕਿਉਂਕਿ ਇਹ ਸ਼ਬਦ ਆਮ ਬੋਲਚਾਲ ਭਾਸ਼ਾ ਦੇ। ਯਾਦ ਰੱਖਣਾ ਪੁੱਤਰ, ਇਹ ਬਹੁਤ ਇੰਪੋਰਟੈਂਟ ਬਣ ਜਾਂਦਾ ਹੈ ਕਿ ਨਿਰਾਰਥਕ ਸ਼ਬਦ ਆਮ ਬੋਲਚਾਲ ਭਾਸ਼ਾ ਲਈ ਵਰਤੇ ਜਾਂਦੇ ਹਨ ਤੇ ਜਿਹੜੇ ਸਾਰਥਕ ਸ਼ਬਦ ਹਨ, ਇਹਦੇ 'ਚ ਬੁੱਕਸ ਲਿਖੀ ਜਾਂਦੀਆਂ, ਸਾਡੇ ਅਖਬਾਰਾਂ ਲਿਖੀਆਂ ਜਾਂਦੀਆਂ, ਇਹਦੇ ਵਿੱਚ ਹੁੰਦੀਆਂ। ਕਦੀ ਅਖਬਾਰ 'ਚ ਪੜ੍ਹਿਆ ਕਿ ਉਹ ਪਾਣੀ ਤਾਂ ਨਹੀਂ ਪੀਂਦਾ ਹੈ, ਉਹ ਰੋਟੀ ਦਾ ਨਹੀਂ ਹੁੰਦਾ, ਠੀਕ ਹੈ। ਚੀਜ਼ਾਂ ਤੁਸੀਂ ਬਹੁਤ ਜ਼ਿਆਦਾ ਧਿਆਨ ਰੱਖਣਾ, ਪੇਪਰ 'ਚ ਇਹੀ ਨਿੱਕੀਆਂ ਨਿੱਕੀਆਂ ਚੀਜ਼ਾਂ ਤੁਹਾਨੂੰ ਕਨਫਿਊਜ਼ ਕਰਦੀਆਂ। ਅਗਰ ਨੈਕਸਟ ਗੱਲ ਕੀਤੀ ਜਾਵੇਗੀ ਸਾਰਥਕ ਸ਼ਬਦਾਂ ਨੂੰ, ਹੁਣ ਅਸੀਂ ਦੇਖੋ ਪਹਿਲਾਂ ਕੀ ਸੀਗਾ ਮੂਲ ਰੂਪ 'ਚ। ਅਗਰ ਪੁੱਛਿਆ ਜਾਵੇਗਾ ਮੂਲ ਰੂਪ 'ਚ ਕਿਹਦੇ ਅਕੋਰਡਿੰਗ ਵੰਡਿਆ ਗਿਆ ਹੈ, ਮੂਲ ਰੂਪ ਵਿੱਚ ਇਹਨੂੰ ਵੰਡਿਆ ਗਿਆ ਹੈ ਤੁਹਾਡਾ ਸਾਰਥਕ ਔਰ ਨਿਰਾਰਥਕ ਦੇ ਤੌਰ ਤੇ। ਅਗਰ ਪੁੱਛਿਆ ਜਾਵੇਗਾ ਪ੍ਰਯੋਗ ਦੇ ਆਧਾਰ ਤੇ, ਪੇਪਰ 'ਚ ਇਹ ਦੋ ਤਰ੍ਹਾਂ ਨਾਲ ਪੁੱਛਿਆ ਜਾਂਦਾ ਹੈ। ਅਗਰ ਪੁੱਛਿਆ ਜਾਵੇਗਾ ਪ੍ਰਯੋਗ ਦੇ ਆਧਾਰ ਤੇ ਜਾਂ ਫਿਰ ਅਗਰ ਪੁੱਛਿਆ ਜਾਵੇਗਾ ਪ੍ਰਯੋਗ ਦੇ ਆਧਾਰ ਤੋਂ ਇਲਾਵਾ ਪੁੱਛਿਆ ਜਾਵੇਗਾ ਸਾਰਥਕ ਪ੍ਰਯੋਗ ਦੇ ਆਧਾਰ ਤੇ। ਸਾਰਥਕ ਪ੍ਰਯੋਗ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਇਹਦਾ ਕੋਈ ਨਾ ਕੋਈ ਅਰਥ ਹੁੰਦਾ ਹੈ। ਯਾਦ ਰੱਖਣਾ ਕਿੰਨੇ ਤਰ੍ਹਾਂ ਦੇ ਹੈ? ਅੱਠ ਤਰ੍ਹਾਂ ਦੇ ਹੈ। ਪ੍ਰਯੋਗ ਦੇ ਆਧਾਰ ਤੇ ਜਾਂ ਫਿਰ ਸਾਰਥਕ ਪ੍ਰਯੋਗ ਦੇ ਆਧਾਰ ਤੇ ਇਹ ਅੱਠ ਤਰ੍ਹਾਂ ਦੇ ਹੈ। ਇਹ ਦਿਖਣ 'ਚ ਬਹੁਤ ਛੋਟੀ ਚੀਜ਼ ਲੱਗਦੀ ਹੈ ਕਿ ਇਹਦਾ ਕੋਈ ਮਤਲਬ ਨਹੀਂ ਹੈ, ਸੌਖਾ ਹੈ, ਬਟ ਇਹ ਚੀਜ਼ ਬਹੁਤ ਹੀ ਜ਼ਿਆਦਾ ਕਨਫਿਊਜ਼ਿੰਗ ਹੈ, ਠੀਕ ਹੈ। ਜਿਵੇਂ ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਕ, ਇਹ ਸਾਰੇ ਹੀ ਸਾਰਥਕ ਹਨ। ਪੇਪਰ 'ਚ ਅਗਰ ਪੁੱਛਿਆ ਜਾਵੇਗਾ ਸਾਰਥਕ ਸ਼ਬਦ ਕਿਹੜੇ ਹਨ, ਨਾਮ, ਪੜਨਾਮ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਕ, ਇਹ ਸਾਰੇ ਹੀ ਕਿਹਦੇ ਅੰਦਰ ਆਉਂਦੇ ਹੈ? ਸਾਰਥਕ ਸ਼ਬਦ ਦੇ ਅੰਦਰ ਆਉਂਦੇ ਹੈ। ਅੱਜ ਦੀ ਵੀਡੀਓ ਲਈ ਬਸ ਇੰਨਾ ਹੀ। ਨੈਕਸਟ ਵੀਡੀਓ ਵਿੱਚ ਅਸੀਂ ਕਵਰ ਕਰਾਂਗੇ ਨਾਮ। ਅਸੀਂ ਨਾਮ ਨੂੰ ਇਸ ਤਰੀਕੇ ਨਾਲ ਕਵਰ ਕਰਾਂਗੇ ਕਿ ਜਿੱਦਾਂ ਕਿ ਤੁਹਾਨੂੰ ਕਦੀ ਭੁੱਲੇ ਨਾ, ਕਿਉਂਕਿ ਸਾਰੇ ਬੱਚੇ ਆਮ ਨਾਮ ਔਰ ਖਾਸ ਨਾਮ 'ਚ ਬੜਾ ਕਨਫਿਊਜ਼ ਹੁੰਦੇ ਆ। ਬਾਕੀ ਤਾਂ ਅਸੀਂ ਸਾਰੇ ਨਾਮ ਕਰ ਲੈਂਦੇ ਆ, ਬਟ ਆਮ ਨਾਮ ਔਰ ਖਾਸ ਨਾਮ 'ਚ ਬਹੁਤ ਜ਼ਿਆਦਾ ਕਨਫਿਊਜ਼ਨ ਹੁੰਦੀ ਐਸੀ ਹੁੰਦੀ ਹੈ, ਠੀਕ ਹੈ ਬੱਚੇ। ਅਸੀਂ ਹੁਣ ਕੀ ਕਰਨਾ ਹੈ, ਨਾਮ ਦੀ ਪਹਿਲਾਂ ਕਰਾਂਗੇ ਡੈਫੀਨੇਸ਼ਨ, ਉਸ ਤੋਂ ਬਾਅਦ ਨਾਲ ਹੀ ਕੋਈ ਪੰਦਰਾਂ ਵੀਹ ਪ੍ਰੀਵੀਅਸ ਜਿਹੜਾ ਐਸੇ ਐਮਸੀਕਿਊ ਤੁਹਾਨੂੰ ਲਈ ਮੈਂ ਲੈ ਕੇ ਆਵਾਂਗੀ ਕਿ ਤੁਹਾਡਾ ਪੂਰੀ ਤਰ੍ਹਾਂ ਕਲੀਅਰ ਹੋ ਜਾਏਗਾ। ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਕਰਨੇ ਆ। ਬਸ ਤੁਸੀਂ ਯਾਦ ਰੱਖਣਾ ਹੈ, ਸ਼ਬਦ ਬੋਧ ਦੋ ਤਰ੍ਹਾਂ ਨਾਲ ਚੱਲਦੇ ਹੈ, ਇੱਕ ਚੱਲਦੇ ਹੈ ਮੂਲ ਰੂਪ ਤੇ, ਇੱਕ ਚੱਲਦੇ ਹੈ ਪ੍ਰਯੋਗ ਦੇ ਆਧਾਰ ਤੇ। ਜਿਹੜੇ ਵੀ ਪ੍ਰਯੋਗ ਦੇ ਆਧਾਰ ਤੇ ਚੱਲਦੇ ਹੈ, ਉਹ ਸਾਰਥਕ ਦੇ ਅਕੋਰਡਿੰਗ ਚੱਲਦੇ ਹੈ। ਤੇ ਨਿਰਾਰਥਕ ਸ਼ਬਦ ਉਹ ਹੁੰਦੇ ਹੈ, ਇਹਦਾ ਕਨਫਿਊਜ਼ਨ ਕੀ ਨਿਕਲਦਾ, ਨਿਰਾਰਥਕ ਸ਼ਬਦ ਉਹ ਹੁੰਦੇ ਹੈ ਜਿਹੜੇ ਆਮ ਬੋਲਚਾਲ ਲਈ ਬੋਲੇ ਜਾਂਦੇ ਹੈ, ਨਾ ਕਿ ਕਿਤਾਬਾਂ ਵਾਸਤੇ। ਚਲੋ ਫਿਰ ਵੀਡੀਓ ਨੂੰ ਇੱਥੇ ਹੀ ਖਤਮ ਕਰਨੇ ਆ। Thank you so much. ਅਗਰ ਵੀਡੀਓ ਅੱਛੀ ਲੱਗੀ ਹੋਏ, ਲਾਈਕ ਔਰ ਕਮੈਂਟ ਪਲੀਜ਼ ਕਰਨਾ। Thank you.